ਕੇਸ ਲੱਗ ਜਾਣਗੀਆਂ ਤੁਹਾਡੀਆਂ।
ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ। ਮੈਂ ਸੋਚਿਆ ਚੱਲ ਦੋ ਤਿੰਨ ਮਿੰਟ ਲੰਘ ਜਾਣ ਦੇ, ਸਾਰੇ ਆ ਜਾਣਗੇ, ਪਰ ਧੰਨ ਗੁਰੂ ਨਾਨਕ, ਸਾਰੇ ਛੇਤੀ ਆ ਗਏ। ਹੈਲੋ ਜੀ, ਹੈਲੋ ਪ੍ਰਭਜੋਤ ਭੈਣ, ਸਤਿ ਸ਼੍ਰੀ ਅਕਾਲ। Thank you ਜੀ, ਸਵਾਗਤ ਹੈ ਤੁਹਾਡਾ ਲਾਈਵ ਤੇ ਆਉਣ ਲਈ। ਤੁਸੀਂ ਲਾਈਕ ਕੀਤਾ, ਪਲੀਜ਼ ਸਾਰੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਛੇਤੀ ਛੇਤੀ। ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਚਾਲ ਹੈ? ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਲਾਈਵ ਤੇ ਪਹੁੰਚੇ, ਬਣੇ ਰਹੋ ਲਾਈਵ ਦੇ ਨਾਲ। ਦੇਸੀ ਵਲੌਗਸ ਜਸ ਜਸਦੀਪ, thank you ਭੈਣੇ, thank you, ਸਵਾਗਤ ਹੈ ਤੁਹਾਡਾ ਲਾਈਵ ਤੇ। ਜਸਰਾਜ ਗਿੱਲ, ਸੁਖਜੀਤ, ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਲਾਈਵ ਤੇ। ਮੈਂ ਕੱਪੜੇ ਧੋ ਰਹੀ ਹਾਂ ਦੀਦੀ। ਓਕੇ ਜੀ, ਓਕੇ, ਕੋਈ ਗੱਲ ਨਹੀਂ ਜੀ, ਤੁਸੀਂ ਕੱਪੜੇ ਧੋਵੋ, ਮੈਂ ਵੀ ਧੋਣੇ ਆ। ਮੇਰੀ ਮਸ਼ੀਨ ਥੱਲੇ ਲਾਈ ਹੋਈ ਹੈਗੀ, ਉਹ ਦੂਸਰੇ ਪਾਸੇ ਰੱਖੀ ਹੋਈ ਸੀ, ਹੁਣ ਤਾਹਾਂ ਫੇਰ ਚੜਾਉਣੀ ਹੈ ਚਬੂਤਰੇ ਤੇ, ਤੇ ਉੱਥੋਂ ਮੈਂ ਫੇਰ up down up down up down ਕਰਕੇ ਸ਼ਾਮ ਤੱਕ ਲੱਤਾਂ ਦੁਖਣ ਲਾ ਲੂੰਗੀ। ਫਿਰ ਮੈਨੂੰ ਆਇਆ ਚੱਲ ਹਰਜੀਤ ਨੂੰ ਆ ਜਾਂਦੇ, ਫੇਰ ਧੋਊਂਗੀ ਮੈਂ ਤਾਂ ਮਸ਼ੀਨ ਰਖਾ ਕੇ। ਓਕੇ ਜੀ, ਆਉਣੋ, thank you ਜੀ। ਗਗਨ ਵਿਲੇਜ ਅਲਾਲ, ਹੋ ਹੋ ਹੋ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਆਲੇ ਚੱਕ, ਮੈਂ ਆ ਗਿਆ। Thank you ਭਰਾ, thank you, ਸਵਾਗਤ ਹੈ ਤੁਹਾਡਾ ਲਾਈਵ ਤੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਲਾਈਵ ਤੇ ਆਏ। ਹੋਰ ਬਾਈ, ਅੱਜ ਮੈਂ ਅੱਜ ਹੀ ਦੇਖੀ ਜਾਂਦੀ ਤੁਹਾਡੀਆਂ ਲਾਈਵਜ਼, ਤੁਹਾਡੀਆਂ ਤਾਂ ਲਾਈਵ ਹੀ ਬੜੀਆਂ ਘੈਂਟ ਚੱਲੀਆਂ ਹੋਈਆਂ ਵਾ। ਹਾਏ ਹਾਏ, ਅੱਜ ਪਤਾ ਕੀ ਹੋਇਆ? ਸਵੇਰੇ ਵਾਈਫਾਈ ਸਾਡਾ ਹੋ ਗਿਆ ਪਤਾ ਨਹੀਂ ਕਿਉਂ ਬੰਦ, ਹੁਣੇ ਚੱਲਿਆ ਹਜੇ, ਤਾਂ ਹੀ ਮੈਂ ਲਾਈਵ ਹੀ ਹੁਣ ਲਾਈ ਆ। ਪਤਾ ਨਹੀਂ ਪਿੱਛੋਂ ਹੀ ਖਰਾਬ ਹੋ ਗਿਆ। ਇਹ ਵਾਇਰਲੈਸ ਨਹੀਂ ਹੈਗਾ, ਵਾਇਰ ਵਾਲਾ ਹੈਗਾ, ਤੇ ਪਤਾ ਨਹੀਂ ਕੀ ਗੱਲ ਹੋ ਗਈ ਤੇ ਚੱਲਿਆ ਨਾ। ਫਿਰ ਮੈਂ ਸਵੇਰੇ ਸਵੇਰੇ ਹਰਜੀਤ ਵਾਲੇ ਤੋਂ ਮੇਰਾ ਉਹ ਵੀ ਨਾ ਚੱਲੇ, ਮੰਨ ਲਓ ਜਿਹੜਾ ਆਪਣਾ ਨੈੱਟ ਹੁੰਦਾ ਗਾ, ਉਹ ਵੀ ਨਾ ਚੱਲੇ। ਫਿਰ ਮੈਂ ਉਹਨਾਂ ਤੋਂ ਹੋਟਸਪੋਟ ਲੈ ਕੇ ਥੋੜ੍ਹਾ ਘਣਾ ਮੈਂ ਚੈੱਕ ਕਰਿਆ ਸਾਰਾ ਕੁਛ, ਤੇ ਉਦੋਂ ਮੈਂ ਤੁਹਾਡੀਆਂ ਦੇਖੇ ਸੀਗੇ ਲਾਈਵ। ਮੈਂ ਕਿਹਾ ਇਹਨਾਂ ਦੇ ਵੀਰ ਦੇ ਤਾਂ ਲਾਈਵ ਹੀ ਬਹੁਤ ਸੋਹਣੇ ਚੱਲੇ ਹੋਏ ਹੈਗੇ, ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਵਿਊ। ਵਾਹਿਗੁਰੂ ਤਰੱਕੀਆਂ ਬਖਸ਼ੇ ਭਰਾ ਤੈਨੂੰ, ਛੇਤੀ ਛੇਤੀ ਤੇਰਾ ਚੈਨਲ ਮੋਨੇਟਾਈਜ਼ ਹੋ ਜੇ, ਵਾਚ ਟਾਈਮ ਹੋ ਜੇ ਕੰਪਲੀਟ, ਤਰੱਕੀਆਂ ਦੇਵੇ ਪਰਮਾਤਮਾ। ਵਧੀਆ ਵਧੀਆ ਵੀ, ਠੀਕ ਠਾਕ। ਸਤਿ ਸ਼੍ਰੀ ਅਕਾਲ ਗੁਰਦੀਸ਼ ਭੈਣ, ਸਤਿ ਸ਼੍ਰੀ ਅਕਾਲ। ਤੁਹਾਡੀ ਵੀ ਰੇ ਹੁਣੇ ਦੇਖ ਕੇ ਆਈ ਮੈਂ ਸ਼ਾਰਟ ਵੀਡੀਓ।
ਅੱਜ ਹੁਣੇ ਚੱਲਿਆ ਹਜੇ, ਹੁਣੇ ਹੁਣੇ ਨੈਟ ਚੱਲਿਆ ਹਜੇ, ਦਸ ਕੁ ਮਿੰਟ ਹੀ ਹੋਏ ਹੈਗੇ। ਫਿਰ ਮੈਂ ਥੋੜਾ ਜਿਹਾ ਮੂਹਰੋਂ ਮੂਹਰੋਂ ਚੈੱਕ ਕਰਕੇ ਸਾਰਿਆਂ ਦਾ, ਤੁਹਾਡੀ ਮੂਹਰੇ ਆ ਗਈ ਸੀਗੀ ਸ਼ਾਰਟ ਵੀਡੀਓ, ਉਹ ਮੈਂ ਦੇਖ ਲਈ, ਕਮੈਂਟ ਕਰਤਾ, ਲਾਈਕ ਕਰਤੀ। ਫਿਰ ਮੈਂ ਸੋਚਿਆ ਬਾਰਾਂ ਵੱਜ ਗਏ, ਹੁਣ ਤਾਂ ਲਾਈਵ ਲਾਵਾਂ, ਕੱਲ੍ਹ ਵੀ ਨਹੀਂ ਲਾਇਆ ਹੈਗਾ। ਕਿੱਦਾਂ ਹੋ? ਵਧੀਆ ਜੀ, ਵਧੀਆ ਵਧੀਆ, ਠੀਕ ਠਾਕ ਭੈਣ, ਤੁਸੀਂ ਸੁਣਾਓ? ਹੋਰ ਫਿਰ ਪਾਰਟੀ ਕਰਾਂਗੇ ਗਗਨ ਬਾਈ, ਫਿਰ ਆਪਾਂ ਪਾਰਟੀ ਕਰਾਂਗੇ। ਕਿਹੜੀ? ਜਿਹੜੀ ਉਹ ਬੁਖਾਰ ਵਾਲੀ ਸੀ ਮੇਰੇ ਕੋਲੇ ਖੜੀ, ਮੇਰੇ ਕੋਲੇ ਲੇਟ ਪਹੁੰਚੀ ਹੈਗੀ, ਅੱਜ ਪਹੁੰਚੀ ਆ ਉਹ। ਹਾਂਜੀ, ਤੁਸੀਂ ਪੀਣੀ ਹੈਗੀ? ਬੁਖਾਰ ਵਾਲੀ ਨਹੀਂ ਸੀ, ਅੱਜ ਬੁਖਾਰ ਹੋਇਆ ਵਾ ਕਿ ਦਵਾਈ ਲਿਆਉਣੀ ਆ, ਦਵਾਈ ਕਿ ਮੈਂ ਸਵੇਰੇ ਲੈ ਕੇ ਆਉਂਗੀ ਉਹ ਵਾਲੀ। ਅੱਛਾ, ਅੱਜ ਹੀ ਪਾਈ ਹੈ, ਮੈਂ ਤਾਂ ਕਿਤੇ ਕੀ ਪਤਾ ਮੇਰੇ ਕੋਲੇ ਲੇਟ ਪਹੁੰਚੀ ਹੋਵੇ ਉਹ। ਮੇਰੇ ਕੋਲੇ ਵੀ ਨਹੀਂ ਹੁੰਦਾ ਮਟੀਰੀਅਲ ਸ਼ਾਰਟ ਵੀਡੀਓ ਪਾਉਣ ਨੂੰ, ਮੇਰਾ ਵੀ ਹੁਣ ਆਈ ਹੈ, ਮੈਂ ਦੂਜੀਆਂ ਤੋਂ ਨਾ ਲੈ ਲੈ ਕੇ ਸ਼ਾਰਟ ਵੀਡੀਓ ਪਾ ਦਿਆ ਕਰੂੰਗੀ। ਆਪ ਦਾ ਮਟੀਰੀਅਲ ਤਾਂ ਬੜਾ ਔਖਾ ਇਕੱਠਾ ਕਰਨਾ। ਜੇ ਹੁਣ ਆਪਾਂ ਕਹੀਏ ਵੀ ਮੈਂ ਆਪਦੇ ਮਟੀਰੀਅਲ ਤੇ ਪਾਉਂਗੀ, ਆਪ ਦਾ ਕੰਟੈਂਟ ਮਟੀਰੀਅਲ ਹੀ ਦੱਸਦੀ ਆਂ, ਲੈ ਦੱਸ। ਸਿਸ ਵੀ ਕਹਿੰਦੇ ਸੀ ਜਦੋਂ ਅਖੰਡ ਪਾਠ ਕਰਾਉਣਾ ਸਾਰੇ YouTube friend ਨੂੰ ਸੱਦਣਾ। ਹੋਰ ਹੋਰ ਮੈਂ ਕਿਹਾ ਸੀਗਾ। ਹੋਰ ਭਰਾਵਾ ਕੇਰਾਂ ਸਕਸੈਸਫੁਲ ਹੋ ਜਾਈਏ, ਕਾਮਯਾਬ ਹੋ ਜਾਈਏ, ਫਿਰ ਸਾਰਾ ਕੁਝ ਹੀ ਕਰਾਂਗੇ। ਬਈ ਸਾਰੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ, ਬਹੁਤ ਜਾਣੇ ਆ ਗਏ ਆ, ਲਾਈਕ ਘੱਟ ਹੈਗੀ। ਮੈਂ ਵੀ ਭੁੱਲ ਜਾਣੀ ਹੁੰਦੀ ਹੈਗੀ। ਗੁਰਦੀਪ ਭੈਣ ਦੀ ਲਾਈਵ ਤੇ ਗਈ ਪਰਸੋਂ, ਮੈਂ ਲਾਈਵ ਲਾ ਕੇ ਭੱਜ ਗਈ ਬਸ, ਪਤਾ ਨਹੀਂ ਕੀ ਕੰਮ ਕਰਨ ਲੱਗ ਗਈ ਮੈਂ। ਕੱਲ ਖਣੀ ਭਾਈ ਪਰਸੋਂ ਲਾਈਕ ਕਰਿਆ ਨਹੀਂ ਹੈਗਾ। ਲਓ ਜੀ,
ਹਾਂ, ਲੱਗ ਵੀਰ ਰੱਖਿਆ ਅੰਦਰ ਰੱਖ ਲੈਣਾ, ਮੱਖੀਆਂ ਖਰਾਬ ਹੋ।
ਮੈਂ ਖਾ ਲਈ। ਪੂਸਾ ਕਦੋਂ ਕਰਨਾ? ਹੋਰ ਪੁੱਛੋ ਪੁੱਛੋ ਕਦੋਂ ਕਰਨਾ ਅਖੰਡ ਪਾਠ? ਹੋਰ ਗੁਰਦੀਸ਼ ਭੈਣ ਤਾਂ ਕਹਿੰਦੇ ਪਾਰਟੀਆਂ ਕਰਾਂਗੇ ਆਪਾਂ ਸਾਰੇ, ਕਹਿੰਦੀ ਗੈਟ ਟੂਗੇਦਰ।
ਦੇਖੋ ਪੜ ਉਹੀ ਹੋਣਾ ਕਿਸੇ ਦੇ ਹੀ ਆ ਗਿਆ ਉਹ ਹੋਣਾ। ਹੂੰ ਤੂੰ ਆੜਾ ਨਾ ਕਿਸੇ ਦੇ ਹੀ ਆ ਗਿਆ ਉਹੀ ਹੋਣਾ। ਹੂੰ। ਕੋਈ ਹੋਰ ਹੋਣੇ ਆ।
ਸਵੇਰ ਵੇਲੇ ਨਾ ਇਹਨਾਂ ਦੀ ਲੱਸੀ ਉਹਨੇ ਡੋਲਤੀ ਪ੍ਰਵੀਰ ਨੇ, ਗਲਾਸ ਦਾ ਗਲਾਸ ਹੀ ਮਧਿਆਤਾ।
ਸਭ ਦੀ ਬੇਇੱਜ਼ਤੀ ਕਰਾਂਗੇ। ਕਿਉਂ ਬੇਇੱਜ਼ਤੀ ਕਦੋਂ ਕਰਨੀ ਹੈ ਵੀਰ?
ਹੂੰ ਆਹੋ, ਕਿਸੇ ਨੇ ਗੱਲ ਕਰਦੇ
ਲੱਸੀ ਪਈ ਆ, ਆ ਜਾਓ।
ਉਹਨਾਂ ਦੀ
Thank you Sandeep, thank you. ਅੱਜ ਕੀ ਕਰੀ ਜਾਂਦੇ ਹੋ ਸੰਦੀਪ ਤੁਸੀਂ? ਬੱਚੇ ਗਏ ਸਕੂਲ? ਠੀਕ ਠਾਕ ਹੈਗੇ ਸ਼ਾਨ ਹੋਣੇ, ਗੁਰਸ਼ਾਨ ਤੇ ਗੁਰਸਿਫਤ? ਆਪਾਂ ਤਾਂ ਕਰਾਂਗੇ ਜੇ ਨਾ ਸੱਦਿਆ। ਇਹਨਾਂ ਕਿਹਾ ਲਾਈਵ 'ਚ ਸ਼ਾਰਟ ਵੀ ਪਾਈ ਆ ਇਹਨਾਂ ਨੇ। ਅੱਜ ਕਿਵੇਂ ਕਰੀ ਆ ਕਿ ਵਿਆਹ ਸ਼ੁਰੂ ਹੋ ਗਿਆ?
ਬਾਹਰ ਕਰਨੀ ਸੀ ਨਾ।
ਕੀ ਨਾਮ ਲਿਆ ਸੀ ਤੁਸੀਂ ਸਿਸ ਦਾ? ਇਹਨਾਂ ਦਾ ਨਾਮ ਸੰਦੀਪ ਹੈ ਵੀਰੇ, ਮੇਰੀ ਫਰੈਂਡ ਹੈਗੀ। ਇਹਨਾਂ ਦੇ ਹਸਬੈਂਡ ਦਾ ਆਈਡੀਆ ਹੈ ਬਬਲੀ ਸਿੰਘ। ਅਸੀਂ ਸਹੇਲੀਆਂ। ਹਾਂ, ਸਹੀ ਗੱਲ, ਆਹੀ ਕੁਛ ਹੀ ਹੁੰਦਾ ਹਨਾ। ਸਾਡੇ ਵੀ ਨਹੀਂ ਜਾਂਦੇ ਹੁੰਦੇ ਗੇ। ਜਿਹਦਾ ਆਪਦੀ ਪਰਫਾਰਮੈਂਸ ਹੋਵੇ ਫਿਰ ਤਾਂ ਵਗ ਜਾਂਦੇ, ਨਹੀਂ ਜਾਂਦੇ ਨਹੀਂ ਹੈਗੇ, ਕਹਿ ਕੀ ਲੈਣਾ ਗਾ। ਗੁਰਦੀਸ਼ ਹੈ ਇਹਨਾਂ ਦਾ ਨਾਮ ਮੈਨੂੰ ਲੱਗਦਾ ਖਣੀ, ਮੈਨੂੰ ਹੀ ਲੱਗਿਆ, ਮੈਂ ਦੇਖਿਆ ਸੀ ਪਤਾ ਨਹੀਂ ਕਿੱਥੇ ਗੁਰਦੀਸ਼ ਹਨਾ। ਗੁਰਦੀਸ਼ ਭੈਣ, ਗੁਰਦੀਸ਼ ਹੀ ਹੈ ਨਾ ਤੁਹਾਡਾ ਨਾਮ? ਮੈਂ ਪਤਾ ਨਹੀਂ ਭਾਈ ਕਿੱਥੇ ਦੇਖਿਆ ਸੀ, ਖਣੀ ਖਣੀ ਉਹੀ ਅੰਦਾਜ਼ਾ ਲਾ ਗਈ ਮੈਂ। ਹਾਂ, ਗੁਰਦੀਸ਼ ਕੌਰ ਕੁੰਨਰ ਮੈਂ ਦੇਖਿਆ ਸੀ, ਪਤਾ ਨਹੀਂ ਕਿੱਥੇ ਦੇਖਿਆ, ਮੈਨੂੰ ਆਏ ਨਹੀਂ ਪਤਾ ਮੈਂ ਕਿੱਥੇ ਦੇਖਿਆ ਗਾ। ਇਹਨਾਂ ਦਾ ਨਾਮ ਗੁਰਦੀਸ਼।
ਜਦੋਂ ਅੱਧਾ ਕੁ ਵਾਚ ਟਾਈਮ ਟੱਪ ਗਿਆ ਨਾ, ਦੋ ਕੁ ਹਜ਼ਾਰ ਹੋ ਗਏ, ਫਿਰ ਤਾਂ ਥੋੜ੍ਹਾ ਜਿਹਾ ਸਾਹ ਜਿਹਾ ਆ ਜਾਊਗਾ। ਜਦੋਂ ਤੱਕ ਅੱਧ ਤੱਕ ਨਹੀਂ ਪਹੁੰਚਦਾ ਨਾ, ਮੇਰਾ ਤਾਂ ਬਾਹਲਾ ਹੀ ਪਿਆ ਗਾ। ਹੁਣ ਮੈਨੂੰ ਐਂ ਜਿਹਾ ਹੁੰਦਾ ਮੈਂ ਤਿੰਨ ਮਹੀਨਿਆਂ ਦਾ ਕਿਉਂ ਐਵੇਂ ਗੈਪ ਪਾਇਆ, ਵਿੱਚ ਹੀ ਪਾਈ ਜਾਣੀਆਂ ਸੀਗੀਆਂ। ਹੋਰ ਨਹੀਂ ਤਾਂ ਲਾਈਵ ਹੀ ਲਾਈ ਜਾਂਦੀ, ਚਲੋ ਸ਼ਾਮ ਨੂੰ ਲਾ ਲਿਆ ਕਰਦੀ, ਕਿਸੇ ਵੇਲੇ ਵੀ ਮਿਊਟ ਲਾ ਕੇ ਛੱਡ ਦਿਆ ਕਰਦੀ। ਪਰ ਉਦੋਂ ਥੋੜ੍ਹਾ ਜਿਹਾ ਦਿਮਾਗ ਜਿਹਾ ਐਵੇਂ ਜਿਹਾ ਹੋਇਆ ਜਾਂਦਾ ਸੀਗਾ। ਇਹਨਾਂ ਦਾ ਕੂਨਰ ਹੈਗਾ। ਮੈਂ ਤਾਂ ਦੋਨੇ ਗੋਤ ਹੀ ਪਹਿਲੀ ਵਾਰ ਸੁਣਿਆ, ਕੂਨਰ ਵੀ ਤੇ ਤੇ ਲਹਿਲ ਵੀ। ਕੂਨਰ ਤੇ ਲਹਿਲ। ਸਾਡੇ ਇੱਥੇ ਮੇਰੇ ਮਾਸੀ ਹੋਣੇ ਨੇ, ਮਾਨਸਾ ਕੋਲੇ ਪਿੰਡ ਆ ਉਹਨਾਂ ਦਾ, ਖਿਆਲਾ ਕਲਾਂ, ਉਹਨਾਂ ਉਹਨਾਂ ਦਾ ਗੋਤ ਹੈਗਾ ਹੇਅਰ। ਹੇਅਰ।
ਕਰਾਉਣ ਵਾਲੀ ਹੈ। ਹੈਂ? ਬੋਲਣ ਤੇ ਪਹਿਲਾਂ ਤਾਂ ਗੱਲ ਗੱਲ ਪਾਣੀ ਡਿੱਗਦਾ ਸੀ, ਅੱਜ ਗੱਲ ਗੱਲ ਡਿੱਗਦਾ। ਉਹ ਪਾਣੀ ਵਾਲੀ ਲੋਟ ਕਰਾਉਣ ਵਾਲੀ ਹੈ।
ਹੈਲੋ ਹੈਲੋ, ਤੂੰ ਤਾਂ ਪਾਗਲ। ਕਿਉਂ, ਮੈਂ ਕਾਹਤੋਂ ਪਾਗਲ ਆ? ਗੁਰਸ਼ਾਨ ਦੀ ਪਰਫਾਰਮੈਂਸ ਸੀ, ਉਹ ਕਹਿੰਦਾ ਸਿਫਤ ਨਹੀਂ ਜਾਂਦੀ ਤੇ ਮੈਂ ਵੀ ਨਹੀਂ ਜਾਂਦਾ, ਫਿਰ ਮੈਮ ਨੇ ਪਰਮਿਸ਼ਨ ਲਈ। ਸਹੀ ਗੱਲ ਆ ਨਾ, ਨਿੱਕੇ ਜਵਾਕਾਂ ਦਾ ਐ ਬਹੁਤ ਹੁੰਦਾ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਰਾਏ ਸਾਹਿਬ, ਸਤਿ ਸ਼੍ਰੀ ਅਕਾਲ ਵੀਰ, ਸਵਾਗਤ ਹੈ ਤੁਹਾਡਾ। ਤੁਸੀਂ ਲਾਈਵ ਤੇ ਆਏ, ਬਹੁਤ ਬਹੁਤ ਧੰਨਵਾਦ ਜੀ। ਲੋ ਹੁਣ ਫਿਰ ਆ ਗਏ, ਤੁਮਕੋ ਕਾ ਲੱਗਤਾ ਥਾ ਨਹੀਂ ਲੌਟੇਂਗੇ। ਨਾ ਭਰਾ, ਨਾ ਨਾ, ਅਸੀਂ ਕਦੋਂ ਕਹਿੰਦੇ ਆ ਨਹੀਂ ਲੌਟੋਗੇ? ਹੂੰ। Thank you ਵੀਰੇ, thank you. ਨਾ ਨਾ ਬਾਈ, ਹੇਅਰ ਵਾਲ ਨਹੀਂ, ਹੇਅਰ ਗੋਤ ਆ ਉਹਨਾਂ ਦਾ। ਮੀਤ ਹੇਅਰ, ਹਾਂ ਮੀਤ ਹੇਅਰ ਐਮ ਐਲ ਏ, ਇਹਨਾਂ ਦਾ ਗੋਤ ਹੇਅਰ ਹੈਗਾ।
ਹੋਰ ਤਿੰਨ ਮਿੰਟ ਮੈਂ ਸੁੱਤੀ ਰਹੀ। ਮੈਨੂੰ ਆਏ ਹੋ ਗਿਆ ਮੈਂ ਰੱਖ ਕੇ ਫੋਨ, ਉਹਦੇ ਵੀ ਮੈਂ ਆਈ ਭੁੱਲ ਗਈ। ਮੈਨੂੰ ਆਏ ਹੋ ਗਿਆ ਵੀ ਚੱਲ ਹਜੇ ਆ ਜਾਂਦੇ ਸਾਰਿਆਂ ਨੂੰ, ਫਿਰ ਮੈਂ ਉਹ ਕਰਦੀ ਹੈਗੀ, ਮਿਊਟ ਹਟਾਉਣੀ ਆ। ਤੇ ਮੈਂ ਤਾਂ ਬਾਅਦ ਚ ਪਤਾ ਨਹੀਂ ਕੀ ਕਰਨ ਲੱਗ ਗਈ ਉਧਰ ਗੱਲਾਂ ਬਾਤਾਂ ਵਿੱਚ, ਮੈਂ ਤਾਂ ਹੀ ਭੁੱਲ ਗਈ ਵੀ ਮੇਰਾ ਫੋਨ ਕਿੱਥੇ ਪਿਆ ਗਾ, ਕਈ ਦਿਨ ਹੋ ਗਏ। ਜਦੋਂ ਵਾਹ ਵਾਹ ਚਿਰ ਬਾਅਦ ਮੈਂ ਪੁੱਛਿਆ, ਮੈਂ ਫੋਨ ਮੇਰਾ ਮੈਂ ਭਾਲਦੀ ਫਿਰਾਂ, ਪਾਪਾ ਕਹਿੰਦਾ ਭਾਈ ਇੱਥੇ ਪਿਆ ਮੈਨੂੰ ਲੱਗਦਾ ਕਿ। ਫੇਰ ਮੈਂ ਜਾ ਕੇ ਚੱਕਿਆ ਮੰਜੀ ਤੋਂ, ਮੈਂ ਤਾਂ ਉੱਥੇ ਹੀ ਰੱਖ ਕੇ ਭੁੱਲ ਗਈ। ਹਾਂ, ਸਹੀ ਗੱਲ ਹੈ ਵੀਰੇ। ਸਾਨੂੰ ਤਾਂ ਬਹੁਤ ਲੋੜ ਆ ਸਪੋਰਟ ਦੀ, ਆਪਾਂ ਗੱਪ ਨਹੀਂ ਮਾਰਦੇ ਗੇ, ਸਿੱਧਾ ਕਹਿੰਦੇ ਆ ਬਹੁਤ ਲੋੜ ਆ ਸਪੋਰਟ ਦੀ। ਰਾਏ ਸਾਹਿਬ ਦੀਪੂ, ਦੀਪੂ ਆ ਬਾਈ ਦਾ ਨਾਂ, ਠੀਕ ਹੈ, ਦੀਪੂ ਬਾਈ। ਹੋਰ ਸਹੀ ਗੱਲ ਹੈ ਭੈਣ, ਪਰ ਉਦੋਂ ਨਾ ਮੈਂ ਦੱਸ ਵੀ ਨਹੀਂ ਸਕਦੀ ਵੀ ਕਿਹੋ ਜਿਹੀ ਸਿਚੁਏਸ਼ਨ ਸੀਗੀ। ਬਸ ਥੋੜ੍ਹੀ ਜਿਹੀ ਹਾਲਤ ਜਿਹੀ ਇਹੋ ਜਿਹੀ ਹੋ ਗਈ ਸੀ ਵੀ ਕੁਛ ਤਾਂ ਟਾਈਮ ਹੀ ਨਹੀਂ ਮਿਲਦਾ ਸੀਗਾ, ਕੁਛ ਹਾਲਾਤ ਹੀ ਐਵੇਂ ਦੇ ਸੀਗੇ। ਲਾਈਵ ਲਾ ਕੇ ਭੁੱਲ ਜਾਂਦੀ ਸੀ, ਅਸੀਂ ਝਾਕੀ ਜਾਂਦੇ ਹਾਂ। ਹੋਰ ਵੀਰੇ, ਉਦੋਂ ਤਾਂ ਬਾਹਲੀ ਭੈੜੀ ਹੋਈ, ਦੋ ਢਾਈ ਘੰਟੇ ਮੈਨੂੰ ਮਗਰੋਂ ਹਾਏ ਆਏ ਹੋਈ ਜਾਵੇ ਵੀ ਕੀ ਹੋ ਗਿਆ। ਰਾਏ ਸਾਹਿਬ ਨੇ ਕਮੇਟੀ ਪਾਉਣੀ ਲਾਈਵ ਦੀ, ਲਾਈਵ ਦੀ ਕਿਹੜੀ ਕਮੇਟੀ ਬਈ ਹੈ ਗੁਰਦੀਸ਼ ਭੈਣ? ਮੈਂ ਪਹਿਲਾਂ ਤੁਹਾਨੂੰ ਫੋਨ ਕਰਕੇ ਕਹਿਣ ਲੱਗੀ ਸੀ ਵੀ ਆਪਾਂ ਜੁਆਇਨ ਲਾਈਵ ਲਾਈਏ, ਫਿਰ ਮੈਨੂੰ ਆਇਆ ਹੋਗਾ, ਮੈਂ ਕਿਹਾ ਮੇਰਾ ਉਹ ਤਾਂ ਚੱਲਦਾ ਨਹੀਂ ਹੈਗਾ, ਕੀ ਪਤਾ ਚੱਲੂ ਕਿ ਨਾ ਚੱਲੂ ਵਾਈਫਾਈ। ਮੈਂ ਕਿਹਾ ਮੈਂ ਐਵੇਂ ਉਹਨਾਂ ਨੂੰ ਵੀ ਰੋਕ ਕੇ ਬਹਿ ਜੂੰਗੀ। ਨਾ ਆਪਾਂ ਲਾ ਲਿਆ ਕਰਾਂਗੇ ਇੱਕ ਅੱਧਾ ਦਿਨ, ਇੱਕ ਅੱਧੀ ਵਾਰੀ ਆਪਾਂ ਹਫ਼ਤੇ 'ਚ ਜੁਆਇਨ ਲਾਈਵ ਲਾ ਲਿਆ ਕਰਾਂਗੇ ਟੁਗੇਦਰ। ਅੱਜ ਤੁਸੀਂ ਕਿਵੇਂ ਘਰੇ ਹੋ ਗੁਰਦੀਸ਼ ਭੈਣ?